ਆਪਾਂ ਨੇ ਦਿੱਲੀ ਕੂਚ ਦਾ ਜਥਾ ਤਿਆਰ ਕੀਤਾ।
ਬਿਲਕੁਲ ਨਹੀਂ। ਮੇਰੇ ਭਰਾਵੋ, ਇੱਥੋਂ ਬਾਰ-ਬਾਰ ਸਟੇਜ ਤੋਂ ਜਦੋਂ ਆਗੂ ਤੁਹਾਨੂੰ ਬੇਨਤੀ ਕਰਦੇ ਆ ਕਿ ਵਲੰਟੀਅਰਾਂ ਤੋਂ ਬਿਨਾਂ।
करते हुए सामने बड़ी संख्या में पुलिस लगा दी गई है। ये लाइव तस्वीरें देख सकते हैं। हार डालकर और किसानी झंडा अपनी अपनी अंदाज पर किसान इस समय दिल्ली की तरफ कूच करने की तैयारी। शंभू बॉर्डर पर जहां से साथ देख सकते हैं। वहीं अगर बात करें बड़ी
ਗੱਲ ਕਰੀਏ, ਹੁਣ ਉੱਥੇ ਅੱਥਰੂ ਗੋਲੇ ਸੁੱਟੀ ਜਾ ਰਹੇ ਆ, ਮਰਜਵੇ ਜਾ ਰਹੇ, ਜਾਣ ਦੀ ਤਿਆਰੀ 'ਚ ਹੈ, ਪਰ ਉਹ ਜਾਣ ਨਹੀਂ ਦੇ ਰਹੇ। ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਰਣਜੀਤ ਸਿੰਘ ਸਵਾਜਪੁਰ, ਜ਼ਿਲ੍ਹਾ ਪ੍ਰਧਾਨ ਪਟਿਆਲਾ, ਬੀਕੇਯੂ ਕ੍ਰਾਂਤੀਕਾਰੀ। ਅਸਲ 'ਚ ਸਰਕਾਰ ਦਾ ਜਿਹੜਾ ਚਿਹਰਾ ਇਹ ਨੰਗਾ ਪਹਿਲਾਂ ਵੀ ਸੀ, ਪਰ ਲੋਕਾਂ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਇਹ ਪ੍ਰਚਾਰਿਆ ਜਾ ਰਿਹਾ ਸੀ ਕਿ ਲੋਕ ਹੋਰ ਵੀ ਪ੍ਰੋਟੈਸਟ ਕਰਦੇ ਆ, ਜਥੇਬੰਦੀਆਂ ਹੋਰ ਵੀ ਦਿੱਲੀ ਆਉਂਦੀਆਂ ਨੇ, ਵੀ ਸਾਰੇ ਲੋਕ ਬੱਸਾਂ ਤੇ ਆਉਂਦੇ ਆ ਜਾਂ ਕਾਰਾਂ ਤੇ ਆਉਂਦੇ ਆ, ਰੇਲ ਗੱਡੀ ਤੇ ਆਉਂਦੇ ਆ ਤੇ ਜਾਂ ਤੁਰ ਕੇ ਆਉਂਦੇ ਆ। ਤੇ ਅਸੀਂ ਜਨਤਾ ਨੂੰ ਇੱਥੋਂ ਦਾ ਜਿਹੜਾ ਰਾਹ ਦਾ ਜਿਹੜਾ ਅ, ਦਿੱਕਤ ਪੇਸ਼ ਕੀਤੀ ਆ ਸਰਕਾਰ ਨੇ ਆਪਦੇ ਵੱਲੋਂ ਵੀ ਕਿਸਾਨਾਂ ਨੇ ਰਾਹ ਰੋਕਿਆ, ਉਸ ਨੂੰ ਅਸੀਂ ਦੇਖਦੇ ਹੋਏ ਜਨਤਾ ਦੀ ਉਹਦੇ ਲਈ ਅਸੀਂ ਰਾਹ ਛੱਡ ਕੇ ਅੱਜ ਤੁਰ ਕੇ ਜਾਣ ਦੀ ਦਿੱਲੀ ਨੂੰ ਜਿਹੜੀ ਇਹ ਯੋਜਨਾ ਬਣਾਈ ਆ ਸਾਡੇ ਆਗੂਆਂ ਨੇ। ਇੱਥੋਂ ਦੇ ਅੱਜ ਇੱਕ ਸੌ ਇੱਕ ਜਿਹੜੇ ਮਰਜੀਵੜੇ ਨੇ ਜਿਹੜੇ ਨੇ ਤੁਰ ਕੇ ਦਿੱਲੀ ਪਹੁੰਚਣਾ ਸੀ, ਤੇ ਹਰ ਰੋਜ਼ ਸੌ ਪੰਜਾਹ ਸੌ ਪੰਜਾਹ ਦੇ ਜਥਿਆਂ ਦੀ ਜਿਹੜੀ ਅ, ਗਿਣਤੀ ਆ ਉਹ ਜਾਣੀ ਹੋਊਗੀ। ਪਰ ਅੱਜ ਸਰਕਾਰ ਨੇ ਜਿਹੜਾ ਜੋ ਕੀਤਾ ਹੈ, ਇਹ ਬਹੁਤ ਘਿਨਾਉਣਾ ਤੇ ਅੱਤ ਨਿੰਦਣਯੋਗ ਆ ਕਿ ਲੋਕ ਆਪਦੇ ਮੰਗਾਂ ਦੇ ਲਈ, ਮੰਗਾਂ ਮਨਾਉਣ ਨਹੀਂ ਜਾਣਾ, ਅਸੀਂ ਆਪਦੀਆਂ ਲਾਗੂ ਕਰਾਉਣ ਲਈ ਜਾਣਾ, ਨਾ ਕਿ ਅਸੀਂ ਮੰਗਣ ਲਈ ਜਾਣਾ। ਦੂਜਾ ਇੱਕ ਇਹ ਸੀ ਆਇਆ ਕੱਲ ਸਰਕਾਰ ਦਾ ਬਿਆਨ ਪਰਸੋਂ ਕਿ ਇਹਨਾਂ ਨੇ ਮਨਜ਼ੂਰੀ ਨਹੀਂ ਲਿੱਤੀ ਰਸਤੇ ਤੇ ਜਾਣ ਦੀ। ਤੇ ਸਾਡਾ ਸਵਾਲ ਹੈ ਇੱਥੋਂ ਦੀ ਸਰਕਾਰ ਨੂੰ ਕਿ ਭਾਰਤ ਦੇ ਵਿੱਚ ਬਹੁਤ ਸਾਰੇ ਜਿਹੜੇ ਧਾਰਮਿਕ ਸਥਾਨ ਨੇ, ਜਿਹਦੇ 'ਚ ਸੈਂਕੜੇ ਕੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਜਿਹੜੇ ਸੜਕਾਂ ਤੇ ਪੈਦਲ ਜਾਂਦੇ ਆ, ਤੇ ਕੀ ਕਦੇ ਕਿਸੇ ਤੋਂ ਕਿਸੇ ਨੇ ਅਹ, ਕਿਸੇ ਤੋਂ ਲ- ਲੱਤਾ ਲਿਖ ਕੇ ਜਾਂ ਕਿਸੇ ਨੇ ਕੋਈ ਅਹ, ਕਿਸੇ ਨੂੰ ਦਿੱਤਾ ਲਿਖ ਕੇ ਇਸ ਗੱਲ ਦਾ ਵੀ ਤੁਹਾਨੂੰ ਮਨਜ਼ੂਰੀ ਚਾਹੀਦੀ ਆ? ਸੋ ਇਹ ਇੱਕ ਬਹਾਨੇ ਨੇ ਇਹਨਾਂ ਦੇ। ਸਾਰਾ ਰੌਲਾ ਇਸ ਗੱਲ ਦਾ ਵੀ ਕਿਸਾਨਾਂ ਨੂੰ ਕਿਵੇਂ ਹਰਾਸਮੈਂਟ ਕਰਨਾ, ਕਿਵੇਂ ਭਾਰਤ ਦੇ ਲੋਕਾਂ ਦੇ ਵਿੱਚ ਲੋਕਾਂ ਨੂੰ ਬਦਨਾਮ ਕਰਨਾ ਇੱਥੋਂ ਦੇ ਕਿਸਾਨਾਂ ਨੂੰ, ਤੇ ਜਿਹੜੇ ਸਾਡੀ ਧਰਤੀ ਆ, ਸਾਡੀ ਖੇਤੀ ਆ, ਇਸ ਨੂੰ ਕਿਵੇਂ ਖੋਹਿਆ ਜਾਵੇ, ਕਿਵੇਂ ਕਾਰਪੋਰੇਟਾਂ ਨੂੰ ਦਿੱਤਾ ਜਾਵੇ। ਪਰ ਲੋਕ ਨੇ ਜਿਹੜੇ ਅੱਜ ਉਹ ਇੰਨੇ ਸਿਆਣੇ ਆ, ਤੇ ਹੁਣ ਤੁਸੀਂ ਦੇਖ ਲਓ ਵੀ ਕਿਵੇਂ ਧੜਾ ਧੜ ਉਧਰੋਂ ਜਿਹੜੇ ਅਹ, ਗੋਲੇ ਆ, ਕਿਵੇਂ ਉਹ ਬਲਾਸਟ ਆ ਜਿਹੜੇ ਮਾਰ ਰਹੇ ਆ, ਤੇ ਲੋਕ ਪਰ ਫੇਰ ਵੀ ਆਪਦੇ ਅਨੁਸ਼ਾਸਨ ਦੇ ਵਿੱਚ ਖੜੇ ਆ, ਬਿਲਕੁਲ ਸਹੀ ਉਹਦੇ 'ਚ ਖੜੇ ਆ। ਤੇ ਸਾਡੇ ਯੋਧੇ ਆ ਜਿਹੜੇ ਉਹ ਅਜੇ ਲੱਗੇ ਆ ਅੱਗੇ, ਤੇ ਦੇਖਦੇ ਆ ਹੁਣ ਆਉਂਦੇ ਆ, ਕਿਵੇਂ ਆਉਂਦੇ ਆ ਉਧਰੋਂ, ਤੇ ਕਿੰਨੇ ਸਾਡੇ ਚਾਰ ਪੰਜ ਜਿਹੜੇ ਸਾਥੀ ਆ ਇੱਥੋਂ ਫੱਟੜ ਉਹਨਾਂ ਦੇ ਗੋਲੇ ਨਾਲ ਜਿਹੜੇ ਹੋਏ ਆ, ਐਂਬੂਲੈਂਸ 'ਚ ਉਹਨਾਂ ਨੂੰ ਫਟਾਫਟ ਹਸਪਤਾਲ ਪਹੁੰਚਾਇਆ ਗਿਆ। ਤੇ ਸ਼ਾਮ ਤੱਕ ਉਹ ਕਿੰਨਾ ਕੁ ਸਾਡੇ ਤੇ ਅਤਿਆਚਾਰ ਕਰਦੇ ਆ। ਅਸੀਂ ਆਸ ਕਰਦੇ ਆ ਤੁਹਾਡੇ ਮੀਡੀਆ ਤੋਂ, ਸਾਡਾ ਲੋਕਲ ਜਿਹੜਾ ਮੀਡੀਆ, ਅਸੀਂ ਆਪਣੇ ਜਥੇਬੰਦੀਆਂ ਵੱਲੋਂ, ਮੋਰਚਿਆਂ ਵੱਲੋਂ ਇਸ ਮੀਡੀਆ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹੜੇ ਸਾਡੇ ਹੱਕ ਦੀ ਗੱਲ ਆ ਜਿਹੜੀ ਸਰਕਾਰਾਂ ਤੱਕ, ਵਿਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ, ਤੇ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ।
ਅਹ ਜਿਵੇਂ ਅੱਥਰੂ ਗੋਲੇ ਸੁੱਟੇ ਜਾ ਰਹੇ ਆ, ਕਿਸਾਨਾਂ ਨੂੰ ਅੱਗੇ ਲਿਜਾਣ ਦੀ ਬਜਾਏ ਕਰਦੇ ਨੂੰ ਕਿਵੇਂ ਦੇਖਦੇ ਹੋ?
ਮੈਂ ਸੁਰਿੰਦਰਪਾਲ ਸਿੰਘ, ਸੂਬਾ ਆਗੂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਮੁੱਲ ਵਾਲੀ। ਆਪਾਂ ਨੇ ਅੱਜ ਜਿਹੜੀ ਆ ਫੈਸਲਾ ਦੋ ਮੋਰਚਿਆਂ ਨੂੰ ਕੀਤਾ ਸੀ। ਦੋਵਾਂ ਮੋਰਚਿਆਂ ਨੇ ਬੜਾ ਨਿੱਠ ਕੇ ਗੱਲ ਰੱਖੀ ਸੀ ਤੇ ਆਪਾਂ ਨੇ ਘੋਲ ਜਿੱਤਣ ਵਾਸਤੇ ਮਰਨ ਤੋਂ ਬਗੈਰ ਘੋਲ ਨਹੀਂ ਜਿੱਤਿਆ ਜਾਣਾ। ਮਰਨ ਤੋਂ ਬਗੈਰ ਚਾਹੇ ਉਹ ਮਰ ਜੀਵੜੇ ਦੇ ਰੂਪ ਚ ਮਰਿਆ ਜਾਵੇ, ਚਾਹੇ ਮਰਨ ਵਰਤ ਰੱਖ ਕੇ ਮਰਿਆ ਜਾਵੇ, ਚਾਹੇ ਹੁਣ ਪੈਦਲ ਦਾ ਇਹ ਕਹਿੰਦੇ ਕਿ ਪੈਦਲ ਘੋਲ ਆ ਜਾਓ, ਤੁਹਾਨੂੰ ਕੋਈ ਨਹੀਂ ਡੱਕੇਗਾ। ਅਫਸੋਸ ਕਿ ਹੁਣ ਸਾਡੀ ਦਿੱਲੀ ਹੈ, ਸਾਡੀ ਕੰਟਰੀ ਹੈ, ਅਸੀਂ ਆਪਣੀ ਦਿੱਲੀ ਵਾਸਤੇ ਕਿਸਾਨ ਤੇ ਮਜ਼ਦੂਰ ਜਾ ਨਹੀਂ ਸਕਦੇ। ਫਿਰ ਸਾਡੀ ਡੈਮੋਕ੍ਰੇਸੀ ਕਾਹਦੀ ਹੈ? ਸਾਡਾ ਤਾਂ ਸਿੱਧਾ ਹੀ ਹੈ ਕਿ ਡੈਮੋਕ੍ਰੇਸੀ ਕਾਹਦੀ ਹੈ। ਇਹਦੀ ਚੈਲੰਜ ਹੈ, ਇਹ ਲੋਕਾਂ 'ਚ ਨੰਗਾ ਕਰ ਰਹੇ ਹਾਂ ਅਸੀਂ ਤੇ ਕਿਸਾਨਾਂ ਮਜ਼ਦੂਰਾਂ ਨੂੰ
ਸਰ, ਪੈਰਾਂ 'ਚ ਮਾਰਨਾ, ਮੇਰੇ ਪੈਰਾਂ 'ਚ ਵੱਜਾ, ਮੈਂ ਗੋਲਾ ਫੜ ਕੇ ਲਿਆ।
ਕਿਸਾਨਾਂ ਮਜ਼ਦੂਰਾਂ ਨੂੰ ਮਤਲਬ ਕਿ ਜਿਹੜਾ ਉਹ ਤੇ ਕੀ ਦੇਣਾ ਇਹਨਾਂ ਨੇ? ਇਹਨਾਂ ਨੇ ਸਾਡੀ ਡੈਮੋਕ੍ਰੇਸੀ ਇੱਥੋਂ ਦੀ ਜਿਹੜੀ ਹੈ, ਇਹ ਜਿਹੜੀ ਜਾਅਲੀ ਸੀ, ਜਿਹੜੀ ਕੋਆਪਰੇਟਿਵ ਦੇ ਹੱਕ 'ਚ ਹੈ, ਸਾਮਰਾਜੀ ਦੇ ਹੱਕ 'ਚ ਹੈ, ਇੱਥੋਂ ਦੇ ਦੱਲੇ ਨੇ, ਚਾਹੇ ਪ੍ਰਧਾਨ ਮੰਤਰੀ ਹੈ ਭਾਰਤ ਦਾ ਤੇ ਚਾਹੇ ਇੱਥੋਂ ਦੇ ਮੁੱਖ ਮੰਤਰੀ ਨੇ, ਇਹ ਇੱਥੋਂ ਦੇ ਦਲਾਲ ਨੇ। ਦੇਸ਼ ਦੀ ਕਿਰਤ ਵੇਚਣ ਵਾਲੇ ਨੂੰ ਤੇ ਇੱਥੋਂ ਦੀ ਜ਼ਮੀਨਾਂ ਵੇਚਣ ਵਾਲੇ ਤੇ ਇੱਥੋਂ ਦੇ ਲੋਕਾਂ ਦੇ ਕੁੱਲ ਲੁਕਾਈ ਦੇ ਇਹ ਦੱਲੇ ਨੇ। ਸੋ ਮੈਂ ਇਹਨਾਂ ਕੋਈ ਕਹਿੰਦਾ ਤੁਹਾਡਾ ਧੰਨਵਾਦ ਸਾਥੀਓ, ਤੁਸੀਂ ਸਾਥ ਦੇ ਰਹੇ, ਤੁਹਾਡਾ ਧੰਨਵਾਦ।
ਆ ਸ਼ੰਭੂ ਬਾਰਡਰ ਤੋਂ ਆ ਸ਼ੰਭੂ ਬਾਰਡਰ ਤੋਂ ਪੈਦਲ ਨੂੰ ਲੈ ਕੇ ਦਿੱਲੀ ਨੂੰ ਕੂਚ ਕੀਤਾ ਹੈ ਤੇ ਇੱਕ ਪਾਸੇ ਉੱਧਰ ਹਰਿਆਣਾ ਜਾਣ ਵਾਸਤੇ ਉਹ ਪਰਮਿਸ਼ਨ ਦਿੱਤੀ, ਕਿਵੇਂ ਦੇ ਤੁਸੀਂ?
ਦੇਖੋ, ਜਿਹੜੀ ਸਰਕਾਰ ਹੈ, ਜਦੋਂ ਤੇਰਾਂ ਫਰਵਰੀ ਨੂੰ ਅਸੀਂ ਇੱਥੇ ਮੋਰਚਾ ਸ਼ੁਰੂ ਕਰਿਆ, ਦਿੱਲੀ ਕੂਚ ਦਾ ਨਾਅਰਾ ਦੇ ਕੇ ਚੱਲੇ ਸੀਗੇ, ਉਦੋਂ ਇਹ ਕਹਿੰਦੇ ਵੀ ਇਹਨਾਂ ਟਰੈਕਟਰ ਮੋਡੀਫਾਈ ਕਰੇ ਹੋਏ ਨੇ, ਇਹਨਾਂ ਨੇ ਜੇਸੀਬੀਆਂ ਦੇ ਲੈ ਉਹ ਕਰਿਆ, ਕਾਫੀ ਕੁਝ ਸਾਨੂੰ ਕਿਹਾ, ਖਾੜਕੂ ਤੱਕ, ਅੱਤਵਾਦੀ ਤੱਕ ਦੱਸਿਆ ਗਿਆ। ਪਰ ਜਦੋਂ ਹੁਣ ਸਾਡੇ ਦੋਨੇ ਫੋਰਮਾਂ ਵੱਲੋਂ ਸਲਾਹ ਮਸ਼ਵਰਾ ਕਰਕੇ ਕਿਹਾ ਗਿਆ, ਜਦੋਂ ਇਹਨਾਂ ਲੀਡਰ ਕਹਿੰਦੇ ਪੈਦਲ ਆ ਜਾਓ, ਵੀ ਕਿਉਂ ਨਾ ਪੈਦਲ ਜਾਇਆ ਜਾਵੇ, ਉਹਦੇ ਕਰਕੇ ਅੱਜ ਇੱਕ ਸੌ ਇੱਕ ਮਰਜੀਵੜਿਆਂ ਦਾ ਜਥਾ ਚੱਲਿਆ ਸੀਗਾ। ਉਹ ਵੀ ਹੁਣ ਤੁਸੀਂ ਦੇਖਿਆ, ਉਹਨਾਂ ਦੇ ਵੀ ਅੱਥਰੂ ਗੈਸ ਦੇ ਗੋਲੇ, ਵੱਡੀਆਂ ਵੱਡੀਆਂ ਕਿੱਲਾਂ, ਵੱਡੇ ਵੱਡੇ ਬੈਰੀਕੇਡ ਲਾਏ ਗਏ ਨੇ ਤੇ ਸਾਡਾ ਇੱਕ ਇੱਕ ਸੌ ਇੱਕ ਮਰਜੀਵੜਿਆਂ ਦੇ ਵਿੱਚੋਂ ਕਿਸਾਨ ਆਗੂ ਫੱਟੜ ਵੀ ਹੋਇਆ ਹਰਪ੍ਰੀਤ ਸਿੰਘ ਵੀ। ਉਹਦੇ ਕਰਕੇ ਹੁਣ ਆਪਾਂ ਸਰਕਾਰ ਦੀ ਅਸੀਂ ਕਹਿੰਦੇ ਹਾਂ ਵੀ ਤੁਹਾਨੂੰ ਮੀਡੀਆ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਸਰਕਾਰ ਦੀ ਨੀਤੀ ਤੇ ਨੀਤ ਹੈ, ਇਹ ਲੋਕਾਂ 'ਚ ਦਿਖਾਈ ਜਾਵੇ ਆਲ ਵਰਲਡ 'ਚ ਵੀ ਇਹ ਨੀਤ ਦੇ ਮਾਲਕ ਨੇ। ਆਹ ਦੇਖੋ, ਇੱਕ ਹੋਰ ਕੋਈ ਫੱਟੜ ਹੋ ਗਿਆ ਸਾਡਾ ਆਗੂ, ਉਹ ਲੈ ਕੇ ਚੱਲੇ ਨੇ। ਕਿ ਕਾਰਨ ਕੀ ਹੈ? ਜਿਹੜੀ ਸਰਕਾਰ ਕਹਿੰਦੀ ਸੀਗੀ, ਦਮਕ ਜੇ ਮਾਰਦੀ ਸੀਗੀ ਵੀ ਪੈਦਲ ਚਲੇ ਜਾਓ ਤੁਸੀਂ, ਅਸੀਂ ਤੁਹਾਨੂੰ ਕੁਝ ਕਹਿਣਾ ਨਹੀਂ, ਪਰ ਅੱਜ ਉਹਦਾ ਚਿਹਰਾ ਨੰਗਾ ਹੋ ਗਿਆ, ਚਾਹੇ ਹਰਿਆਣਾ ਸਰਕਾਰ ਹੈ, ਚਾਹੇ ਸੈਂਟਰ ਦੀ ਬੀਜੇਪੀ ਸਰਕਾਰ ਹੈ। ਕਿਉਂਕਿ ਪਹਿਲਾਂ ਤਾਂ ਖੱਟਰ ਮੋਦੀ ਦਾ ਪੁੱਤ ਬਣਿਆ ਹੋਇਆ ਸੀਗਾ ਲਾਡਲਾ, ਅੱਜ ਵੀ ਇਹ ਸੈਣੀ ਸਾਹਿਬ ਨੇ, ਉਹ ਬਣੇ ਹੋਏ ਨੇ, ਕਿਉਂਕਿ ਜਿਹੜੇ ਹਾਲਾਤ ਇਹਨਾਂ ਨੇ ਪੈਦਾ ਕਰਤੇ ਨਾ, ਇੱਕ ਦੇਸ਼ ਨੂੰ ਉਜਾੜੇ ਵਾਲੇ ਪਾਸੇ ਲੈ ਕੇ ਚੱਲੇ ਆ, ਕੋਈ ਦੇਸ਼ ਨੂੰ ਖੁਸ਼ਹਾਲੀ ਵਾਲੇ ਪਾਸੇ ਨਹੀਂ। ਇਹ ਉਹੀ ਪ੍ਰਾਈਮ ਮਿਨਿਸਟਰ ਜਿਹੜਾ ਕਹਿੰਦਾ ਸੀਗਾ ਵੀ ਮੈਂ ਦੇਸ਼ ਦੇ ਕਿਸਾਨਾਂ ਲਈ ਸੋਚਦਾ ਕਰਦਾ, ਪਰ ਕੀ ਕਰਦਾ ਤੁਹਾਡੇ ਸਾਹਮਣੇ ਹੈ। ਇਹ ਇਹ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੂਰੇ ਦੇਸ਼ ਦੇ ਕਿਸਾਨ, ਜਿਨ੍ਹਾਂ ਨੂੰ ਤੁਸੀਂ ਦਿੱਲੀ ਤੱਕ ਨਹੀਂ ਜਾਣ ਦਿੰਦੇ, ਹੋਰ ਕੀ ਕਰਨ ਦੋਗੇ?
ਅਹ ਜੇ ਆਪਾਂ ਗੱਲ ਕਰੀਏ ਜਾਂ ਪੈਦਲ ਜਾ ਰਹੇ ਤਿਆਰ ਆ ਕੋਈ, ਫਿਰ ਵੀ ਜਾਣ ਦੀ ਆਖਿਆ ਕੀ ਕੀ ਸਮਝਦੇ ਹੋ ਹਰਿਆਣਾ ਦੀ ਸਰਕਾਰ?
ਮੈਂ ਉਹੀ ਕਹਿੰਦਾ ਜੀ, ਫੇਲੀਅਰ ਹੈ ਕਿਸਾਨਾਂ ਦੇ ਪ੍ਰਤੀ ਜਿਹੜੀ ਸੋਚ ਹੈ ਸੈਂਟਰ ਦੀ, ਬੀਜੇਪੀ ਸਰਕਾਰ ਦੇ, ਹਰਿਆਣੇ ਦੀ ਦੀ ਇੰਨੀ ਮਾੜੀ ਹੋ ਚੁੱਕੀ ਹੈ, ਕਿਉਂਕਿ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਜਾਂ ਕਿਸਾਨ ਪੈਦਲ ਜਾਣ ਲੱਗੇ ਹੋਏ ਹੈ, ਖਾਲੀ ਹੱਥ ਨੇ, ਉਹਨਾਂ ਨੂੰ ਵੀ ਜਾਣਦੇ ਰਹੇ, ਹੁਣ ਤੁਹਾਡੇ ਸਾਹਮਣੇ ਹੈ, ਉਹਨਾਂ ਦੇ ਵੀ ਗੋਲੀਆਂ ਵਰ੍ਹਾ ਰਹੇ ਨੇ। ਇਹ ਸਰਕਾਰ ਦਾ ਜਿਹੜਾ ਚਿਹਰਾ ਆਲ ਵਰਲਡ 'ਚ ਨੰਗਾ ਹੋ ਜਾਣਾ, ਕਿਉਂਕਿ ਜੋ ਸਾਨੂੰ ਜ਼ਰੂਰੀ ਹੈ ਨੰਗਾ ਕਰਨਾ ਤੁਹਾਡੇ ਸਾਹਮਣੇ ਹੈ।
ਅ- ਅਗਲੀ ਰਣਨੀਤੀ ਕੀ ਹੋਈ ਜੇ ਹੁਣ ਨਾ ਜਾਣ ਤੇ ਜਿਹੜੇ ਆਪਣੇ ਇੱਕ ਸੌ ਗਿਆਰਾਂ ਆ, ਉਹ ਕੀ ਰਣਨੀਤੀ ਹੈ?
ਸਾਡੇ ਜਥੇ ਹਰ ਰੋਜ਼ ਕੋਸ਼ਿਸ਼ ਕਰਨਗੇ ਇਦਾਂ ਹੀ, ਜੋ ਫੋਰਮਾਂ ਵੱਲੋਂ ਫੈਸਲਾ ਹੈ, ਡੇਲੀ ਜਾਇਆ ਕਰਨਗੇ ਜਥੇ, ਉਥੇ ਬਾਰਡਰ ਤੇ ਜਾ ਕੇ ਕੋਸ਼ਿਸ਼ ਕਰਿਆ ਕਰਾਂਗੇ। ਨਹੀਂ ਜਾਣ ਦੇਣਗੇ, ਜਿੱਦਾਂ ਅੱਜ ਫੱਟੜ ਹੋ ਗਿਆ ਰਿਹਾ ਮਾਰ ਲੈਣ। ਜਿੰਨੀਆਂ ਸ਼ਹੀਦਾਂ ਦੇ ਸ਼ਹੀਦੀਆਂ ਚਾਹੀਦੀਆਂ ਨੇ ਇਹਨਾਂ ਨੂੰ, ਅਸੀਂ ਸ਼ਹੀਦੀਆਂ ਦੇਣ ਨੂੰ ਤਿਆਰ ਹੈ, ਕਿਉਂਕਿ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦਿਆ ਸੀਗਾ ਤਿਲਕ ਜੰਜੂ ਦੀ ਰਾਖੀ ਲਈ। ਇਹ ਉਹੀ ਮਰਜੀਵੜੇ ਨੇ, ਉਹ ਗੁਰੂ ਦੇ ਬੱਚੇ ਨੇ ਜਿਹਨੇ ਉਦੋਂ ਸੀਸ ਦੇਣ ਲੱਗੇ ਸੀ ਨਹੀਂ ਵੱਟੀ, ਅੱਜ ਕੀ ਵੱਟਣਿਆ ਸੀ? ਕੋਈ ਪ੍ਰੋਬਲਮ ਨਹੀਂ ਸਾਨੂੰ, ਜਿੰਨੇ ਅਸੀਂ ਚਾਹੀਦੇ ਦੇਵਾਂਗੇ, ਤੁਹਾਡੇ ਸਾਹਮਣੇ ਆ, ਅਸੀਂ ਅੱਗੇ ਜਾਵਾਂਗੇ।
ਜੇ ਮਰਜ਼ੀ ਦੀ ਗੱਲ ਕਰੀਏ ਤਾਂ ਡੇਲੀ ਹੀ ਹੁਣ ਮਰਜ਼ੀ ਜਾਇਆ ਕਰਨਗੇ?
ਹਾਂ, ਡੇਲੀ ਜਾਣਗੇ ਜੀ। ਬਾਕੀ ਫੋਰਮਾਂ ਦੀ ਜੋ ਸਾਡੀ ਰਣਨੀਤੀ ਆਹੀ ਬਣੀ ਹੋਈ ਹੈ, ਇੱਥੋਂ ਚੱਲਾਂਗੇ ਅਸੀਂ ਅੱਗੇ। ਨਹੀਂ ਜਾਣ ਦਿੰਦੇ ਉਹਨਾਂ ਦੀ ਮਰਜ਼ੀ ਹੈ, ਪਰ ਅਸੀਂ ਇੱਥੋਂ ਤੁਰਾਂਗੇ ਡੇਲੀ। ਇਹ ਰਣਜੀਤ ਸਿੰਘ, ਰਣਜੀਤ, ਇਹ ਰਣਜੀਤ ਜੀ ਤੋਂ।
ਕੋਈ ਪੁੱਛਣਾ ਉਹ ਸਵਾਲ ਪੁੱਛ ਲਓ।
प्रॉपर्टी बेचने और खरीदने के लिए संपर्क करें फेयर डील प्रॉपर्टीज।